ਸਮਬੋਧ ਤੇ ਪਹੁੰਚੇ ਉਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਤੇ ਅਥਰੂ ਕੈਸ ਦੇ ਗੋਲੇ ਛੱਡੇ ਉਹਨਾਂ ਨਾਲ ਦੀ ਤਬੀਅਤ ਖਰਾਬ ਹੋ ਗਈ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸਵੇਰ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਇਹਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅਥਰੂ ਗਏ ਬਿਸਕੂਲੇ ਛੋਟ-ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਕੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ ਤੁਸੀਂ ਦੀ ਦਾ ਜਾਮ ਪੀ ਗਏ ਹੈ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸੀਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਨੇ ਕੀਤੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਅਲੈਕੁਮ ਅਸਸਲਮ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਤੇ ਸਾਡੇ ਪਿਤਾ ਜੀ ਡੈਥ ਹੋ ਗਿਆ ਤੇ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਪਿਛਲੇ ਤਾਬੂ ਜੀ ਕੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਡੈਥ ਨਹੀਂ ਹੈ ਗੈਸ ਕਰਨ ਲਈ ਇਹ ਰੁਕ ਕੇ ਅਥਰੂ ਗੈਸ ਕਰਨ ਲਈ ਆ ਇਹ ਡੈਡ ਕੋਈ ਇਹ ਡੈਟ ਬਾਰੇ ਇਹਨਾਂ ਦੀ ਕੱਲ ਤੱਕ ਸੈਂਤ ਆਉਗੀ। ਤੁਹਾਡੀ ਗੱਲਬਾਤ ਹੋਈ ਉੱਥੇ ਜੱਥੇਬੰਦੀ ਦੀ। ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਆ ਉਹਨਾਂ ਨਾਲ ਗੱਲ ਹੋਈ ਆ। ਉਹ ਉੱਥੇ ਉਹਨਾਂ ਦੇ ਕੋਲ ਹੀ ਆ। ਕਿੰਦੀ ਤਰੀਕ ਤੋਂ ਗਏ? ਇਥੋਂ 11 ਤਰੀਕ ਤੋਂ ਗਏਗੇ। ਕੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ। ਕਿ ਬਹੁਤ ਘਰਾਂ ਮਾਤੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੈਗਾ। ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲਏ ਪਿਛਲੇ ਤੁਲੁਛ ਵੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅंदोलਨ ਹੁੰਦਾ ਉੱਥੇ ਜਾਂਦੇ ਸੀ ਅंदोलਨ ਵਾਲੀ ਸਰਕਾਰ ਨੇ ਕੀ ਕੀਤੀ ਅंदोलਨ ਬਾਅਦ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਮ ਪੀ ਰਹੇ ਆ ਹਾਂ ਕੀ ਸੁਨੇਹਾ ਮਿਲਿਆ ਸੀ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਤ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦਾ ਤਬੀਤ ਵਿਗੜਦੀ ਗਈ ਕਿ ਸਵੇਰ 5 ਵਜੇ ਉਹ ਸੀਦੀ ਦਾ ਜਾਮ ਪੀ ਗਿਆ ਰਜਿੰਦਰਾ ਹਸਪਤਾਲ ਜਾ ਕੇ ਜਿੱਥੇ ਉਹ ਇਹ ਜਾਮ ਗਿਆ ਇਹ ਨਾਲ ਬਾਹਰਲੇ ਗੋਲੇ ਗਾਲੇ ਛੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਕੀ ਕਿਸਾਨੀ ਅੰਦੋਲਨ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਤੁਹਾਡੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਤੇ ਉਹਨਾਂ ਦੀ ਐਸ਼ ਕਰਕੇ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੌਰ ਤੇ ਅਸੀਂ ਮੰਨਿਆ ਵੀ ਕੁਝ ਨਾ ਕੁ ਮਿਲੇ ਕਹਿੰਦੇ ਕਿ ਜੋ ਚਿਰ ਤੇ ਜੁੜੇ ਸੀ ਜਿਵੇਂ ਕਮੇਟੀ ਨਾਲ ਹਾਂ ਜੀ ਜਦੋਂ ਆਂਦਾ ਉਹਨੂੰ ਚਲ ਜਾਈ ਦੇ ਸਰਪੰਚ ਸਾਹਿਬ ਤੇ ਪਿਛਲੇ ਅੰਦੋਲਨ ਚ ਗਏ ਪਿਛਲੇ ਜੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹ ਨੂੰ ਅਹੀਂ ਜਾਣਾ ਕਿੰਨੇ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ ਹੋਣੀ ਆ 70 75 ਤਾਂ 80 70 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਖੋ ਕੀ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਦੇਖੋ ਜੀ ਅਦਰਾਂਗ ਹਾਂ ਜੀ ਗੱਲ ਕਰ ਸੀ